ਨਾਲੇ ਕਹਿੰਦੇ ਮਾੜਾ ਹੁੰਦਾ ਯਾਰ ਜੰਡ ਵੱਢਣਾ।
ਘਰੇ ਬਹਿਣਾ ਬਹੁਤ ਔਖਾ ਤੈਨੂੰ, ਪੰਜ ਮਿੰਟ ਵੀ ਨਹੀਂ ਬੈਠਾ ਜਾਂਦਾ ਤੇਥੋਂ ਘਰੇ, ਪੈਰ ਲੱਗਦਾ ਹੀ ਨਹੀਂ ਤੇਰਾ।
ਹੂੰ।
ਮਿਰਜ਼ੇ ਦੇ ਵਾਂਗੂ ਮੈਂ ਨਹੀਂ ਸੌਣਾ ਜੰਡ ਥੱਲੇ। ਜੰਡ ਤਾਂ ਵੜਤਾ, ਹੁਣ ਮਿਰਜ਼ਾ ਕਿੱਥੇ ਜਾਊ ਏ?
ਹੌਲੀ ਚੱਲ ਕੰਜਰਾ, ਅੱਗ ਲਾਈ ਜਾਂਦਾ ਉਹਦੀ ਮਾਂ ਨੂੰ। ਅੱਜ ਨਛੱਤਰ ਗਿੱਲ ਦਾ ਗਾਣਾ ਲਾ ਕੇ ਫਿਰ ਸਾਰਿਆਂ ਨੇ ਸਟੋਰੀਆਂ ਨਹੀਂ ਪਾਈ ਜਾਣੀਆਂ ਦੀ।
ਹਾਂ ਚੱਲ, ਮੈਂ ਦੱਸੂਗਾ ਜੇ ਡਾਕਟਰ ਨੂੰ, ਮੈਂ ਕਹੂੰ ਨਾ ਇਹ ਡਾਕਟਰ ਸਾਹਿਬ ਮੂੰਗਫਲੀ ਖਾਣੋਂ ਹਟਦੀ ਆ, ਨਾ ਤਲੀਆਂ ਚੀਜ਼ਾਂ ਖਾਣੋਂ ਹਟਦੀ ਆ।
ਹੂੰ, ਤੜਨਾ ਕੀ ਤੜਕੇ ਦਿੰਦਾ? ਮੈਂ ਕਿਹਾ ਉਹਨੂੰ ਪੁੱਛੋ ਵੀ ਕੀ ਦਿੰਦਾ ਮੈਨੂੰ ਤੜਕੇ,
ਆਹ ਦੇਖ ਲੈ ਲੈ ਆਹ ਦੇਖ,
ਵੀ ਤੜਕੇ ਕੀ ਦਿੰਦਾ ਮੈਨੂੰ?
ਤੜਕੇ ਛੱਡਦੀ ਤਾਂ ਹੈ ਨਹੀਂ ਕੁਛ,
ਨਹੀਂ ਕੀ ਦਿੰਦਾ ਤੜਕੇ ਮੈਨੂੰ ਦੱਸ।
ਨਾ ਟਿੱਕੀ ਛੱਡਦੀ ਨਾ ਕਾ ਹੋਰ ਆ।
ਨਾ ਲਿਆ ਕੇ ਦਿੰਦਾ ਤੂੰ ਤਾਂ ਹੈ।
ਫਿਰ ਮੂੰਹ ਬਣਾ ਲੈਣੀ ਆ ਜੇ ਨਾ ਲਈਏ।
ਨਾ ਮੈਂ ਤਾਂ ਕੋਈ ਨਹੀਂ ਬਣਾਉਂਦੀ ਮੂੰਹ।
ਦੱਸਦਾ ਅੱਜ ਚੱਲ ਸਹੀ, ਮੈਂ ਕਹੂੰ ਨਾ ਇਹ ਮੂੰਗਫਲੀ ਖਾਣੋਂ ਹਟਦੀ ਆ, ਬਾਅਦ ਚੋਂ ਕੋਲਡ ਕੋਲਡ।
ਚੱਲ ਦੱਸ ਦੇ। ਨਾ ਮੈਂ ਕਿਹਾ ਖਾਣੀ ਮੈਨੂੰ ਹੈ ਹੀ ਨਹੀਂ।
ਆਹੋ ਹੈ ਨਹੀਂ, ਰਾਤ ਨੂੰ ਕੀ ਹੁੰਦਾ ਵਾ?
ਆ ਤਾਂ ਹੱਥੋਂ ਆਉਂਦਾ ਹੁੰਦਾ।
ਹੱਥੂ ਆਉਂਦਾ ਹੁੰਦਾ, ਹੱਥੂ ਵੀ ਫੇਰ ਹੀ ਆਉਂਦਾ ਵਾ ਜੇ ਆਹ ਤੇ ਖਾਣੋਂ ਨਹੀਂ ਹਟਦੀ। ਲੈ
ਹੂੰ, ਇਹ ਨਾ ਸ਼ੂਗਰ ਘਟੂਗਾ।
ਕਾ ਸ਼ੂਗਰ ਨਾ ਘਟੂਗਾ ਇਹਦੇ ਨਾਲ ਹੋਰ
ਦੇਖ ਲਈ ਮੈਂ ਲਾਈਟਾਂ ਛੱਡ ਲਾ ਤਾਂ ਹੁੰਦਾ ਤਾਂ ਹੁੰਦਾ।
ਕਿਉਂ ਹਨੇਰਾ ਪੈਂਦਾ ਧੁੰਦਾ ਫਿਰ ਤੂੰ ਤੈਨੂੰ ਕਹੀਦਾ ਹੁੰਦਾ ਸੀ, ਮੈਂ ਆਪੇ ਲਿਆ ਦੂੰ ਦਵਾਈ, ਤੂੰ ਵੀ ਹਟਦੀ ਤਾਂ ਆਉਂਦੀ ਨਹੀਂ।
ਨਾ ਆਪੇ ਲਿਆ ਦੇਗਾ, ਅੱਗੇ ਭੁੱਲੀਆਂ ਤੈਨੂੰ ਲਿਆਉਣ ਵਾਲੇ ਨੂੰ, ਕੱਲ ਤਾਂ ਲਿਆਂਦੀ ਨਹੀਂ।
ਕੱਲ ਤਾਂ ਮੁੱਕੀ ਆ, ਆਹ ਤਾਂ ਸਰਦੀ ਨਹੀਂ ਕਹਿਣਾ, ਜਿਹਦੇ ਕਰਕੇ ਦਵਾਈ ਖਾਣੀ ਪੈਂਦੀ ਆ ਤੈਨੂੰ।
ਹੌਲੀ ਚੱਲ ਕੰਜਰਾ, ਅੱਗ ਲਾਈ ਜਾਂਦਾ ਉਹਦੀ ਮਾਂ ਨੂੰ। ਧੁੰਦ ਪਈ ਵੀ ਕਾਸੇ ਦੇ ਵਿੱਚ ਵੱਜੂ, ਧੁੰਦ ਪਈ ਵੀ ਆ। ਹੌਲੀ ਚੱਲ ਨੇ ਥੱਪੜ ਪੈਣਗੇ ਮੂੰਹ ਤੇ, ਵੇਖ ਲਈ ਫੇਰ ਆਖਣ ਦੱਸਿਆ ਨੀਗਾ। ਖੇੜ ਜੂ ਤੇਰੀ ਮਾਂ ਕਾਸੇ ਦੇ ਵਿੱਚ ਵੱਜੀ ਤਾਂ। ਬਾਅਦ ਚ ਨਛੱਤਰ ਗਿੱਲ ਦਾ ਗਾਣਾ ਲਾ ਕੇ ਫਿਰ ਸਾਰਿਆਂ ਨੇ ਸਟੋਰੀਆਂ ਨੀ ਪਾਈ ਜਾਣੀਆਂ। ਹੌਲੀ ਚੱਲ, ਦੇਖ ਕਿੰਨੀ ਧੁੰਦ ਵਾ, ਹੱਥ ਮਾਰਿਆ ਨੀ ਦੀਂਦਾ। ਮੈਂ ਤਾਂ ਦਵਾਈ ਲੈਣ ਹੁਣ।
ਕਿਉਂ? ਤੂੰ ਕਾਹਨੂੰ ਜਾਣਾ ਸੀ?
ਹਾਂ ਕਿਉਂ, ਮਤਲਬ ਕੀ ਹੋਇਆ?
ਤੂੰ ਕਾਹਨੂੰ ਜਾਣਾ ਸੀ?
ਨਾ ਕਿਉਂ ਦਾ ਮਤਲਬ ਕੀ ਹੁੰਦਾ
ਲੈ,
ਉਹ ਦੱਸ ਮੈਨੂੰ ਵਿੱਚੋਂ।
ਕੋਈ ਜ਼ਰੂਰੀ ਹੈ ਦਵਾਈ ਲੈਣੀ ਹੁਣ? ਐਵੇਂ ਬਖਾਮ ਬਿਮਾਰੀਆਂ ਝੇੜੀ ਫਿਰਦੀਆਂ।
ਆਹੋ ਹਾਂ, ਜ਼ਰੂਰੀ ਕਰਕੇ ਗਈ ਸੀ ਤੇ ਤੈਨੂੰ ਜ਼ਰੂਰੀ ਆ ਉਧਰ ਮੇਲੇ 'ਚ ਜਾਣਾ
ਹੂੰ।
ਵੀ ਘਰਾਂ ਨੀ ਬੈਠਾ ਜਾਂਦਾ ਤੇਥੋਂ।
ਨਹੀਂ।
ਘਰੇ ਬਹਿਣਾ ਬਹੁਤ ਔਖਾ ਤੈਨੂੰ, ਪੰਜ ਮਿੰਟ ਵੀ ਨਹੀਂ ਬੈਠਾ ਜਾਂਦਾ ਤੇਥੋਂ ਘਰੇ, ਪੈਰ ਲੱਗਦਾ ਹੀ ਨਹੀਂ ਤੇਰਾ।
ਹੂੰ। ਠੀਕ ਤੇਰੀ ਗੱਲ।
ਹਾਂ ਵੀ ਪੰਜ ਮਿੰਟ ਘਰੇ ਬਹਿ ਜਾ ਵੀ ਚਲੋ ਆਏ ਨਹੀਂ ਵੀ ਆਇਆ ਤਾਂ ਜਾਵਾਂ,
ਹੂੰ।
ਆਪੇ ਮਗਰੋਂ ਫੋਨ ਖੜਕਾਈ ਜਾਣ ਨਾ ਖੜਕਾਈ ਜਾਣ।
ਹੁਣ ਉਹਨਾਂ ਨਾਨਕਿਆਂ ਨੂੰ ਗਏ ਸੀ?
ਦਵਾਈ ਲੈਣ ਤਾਂ ਗਏ ਸੀ ਤੇ ਘਰ ਹੁਣ ਘਰੇ ਤਾਂ ਕੋਈ ਚਾਹੀਦਾ ਹੀ ਆ।
ਕਿਉਂ?
ਹਾਂ ਨਹੀਂ ਹੋਰ ਤਾਂ ਭੱਜਦਾ ਹੀ ਆ, ਰਾਖੀ ਭਾਲਦਾ ਹੁੰਦਾ ਘਰ।
ਘਰ ਘਰ ਕਿਤੇ ਭੱਜ ਜਾ ਪਿੱਛੇ। ਹੂੰ। ਪਤਾ ਨਹੀਂ ਸੀ। ਚੱਲ ਕੋਈ ਨਾ।
ਕੀ ਉਹ ਮਚਾਤੀ ਗੋਭੀ?
ਹੂੰ, ਆਹ ਤੇ ਪਾਤੀ ਸੱਟ ਤੇ ਉਹਨੇ ਮਚਾ ਕੇ ਗੋਭੀ ਵੀਹਾਂ ਰੁਪਈਆਂ ਦੀ ਲੈ ਕੇ।
ਹੂੰ।
ਜੇ ਐਂ ਦਾ ਕਰਨ ਲੱਗ ਜਾਣ ਤਾਂ ਫਿਰ ਬੁੜੀਆਂ ਨੂੰ ਬੰਦੇ ਕਾਹਨੂੰ ਰੋਣ?
ਹੈਂ?
ਬੁੜੀਆਂ ਨੂੰ ਕਾਹਨੂੰ ਬੰਦੇ ਰੋਣ ਜੇ ਇਹੋ ਜਿਹੇ ਕੰਮ ਕਰ ਲੈਣ ਤਾਂ।
ਹੂੰ।
ਉਹ ਵੈਰੀ ਗੁੱਡ, ਸ਼ਾਬਾਸ਼।
ਨਾਲੇ ਤਾਂ ਡੈਡੀ ਫੌਜ ਚ ਬਣਾਉਂਦਾ ਹੁੰਦਾ ਸੀ ਰੋਟੀ।
ਲਾ।
ਲੈ ਰੋਟੀ ਫੌਜ ਨਾ ਬਣਾਉਂਦਾ ਸੀ, ਚੱਕ ਕੇ ਖਾਣ ਵਾਲਾ ਸੀ, ਚੱਕ ਕੇ ਖਾਣ ਵਾਲਾ ਸੀ ਇਹ ਤਾਂ।
ਹੂੰ, ਆਪ ਹੀ ਤਾਂ ਖਾ। ਹੂੰ।
ਉਹਦੀ ਗੱਲ ਕਰਦਾ।
ਹਾਂ, ਕੀ ਹੋਇਆ?
ਕਹਿੰਦੇ ਆ ਹੁਣ ਸ਼ੇਰ ਡਾਊਨ ਆ, ਕਹਿੰਦੇ ਸ਼ੇਰ ਡਾਊਨ ਆ। ਹੂੰ।
ਅੰਮ੍ਰਿਤਪਾਲ ਦਾ ਜੇਲ੍ਹ ਚ
ਉਹ ਯਾਰ ਡੱਲੇ ਵਾਲੀ ਗੱਲ ਕਰਦਾ।
ਡੱਲਿਆ ਦੀ ਤਾਂ ਹੈਗੀ ਆ ਇਹ ਸਿਹਤ ਡਾਊਨ,
ਹੂੰ।
ਉਹਦੀ ਤਾਂ ਹੈਗੀ ਆ ਇਹ ਹੁਣ।
ਤੈਨੂੰ ਕੀ ਪਤਾ?
ਅੱਜ ਸਵੇਰੇ ਸਦਾ ਦੇ ਤਾਂ ਸੀ ਉਹ ਸਵੇਰੇ
ਇਹ ਸਾਰੀਆਂ ਖਬਰਾਂ ਸੁਣਦੀ ਆ ਤੜਕੇ ਉੱਠ ਕੇ, ਸਾਰਾ ਫੋਨ ਫਰੋਲ ਦੇਣਾ ਨੇ ਐ ਉਂਗਲਾ ਮਾਰ ਮਾਰ ਤਾਂ ਨੂੰ।
ਹੂੰ।
ਪੰਤਾਲੀ ਕਿਲੋ ਦਾ ਭਾਰ ਰਹਿ ਗਿਆ ਉਹਦਾ।
ਹੂੰ, ਤੂੰ ਜੋਕਿਆ ਵਾ?
ਹੂੰ।
ਉਹੀ ਲੱਗੀ ਰਹੂ, ਪੰਤਾਲੀ ਕਿਲੋ ਭਾਰ ਰਹਿ ਗਿਆ।
ਲਾ ਦੱਸਦੇ ਆ ਇੰਨੇ ਤੋਂ ਪੰਤਾਲੀ ਰਹਿ ਗਿਆ ਉਹ ਕਹਿੰਦੇ ਅੱਜ।
ਹੂੰ।
ਚੰਗਾ ਚਾਹ ਲਿਆ ਬਣਾ ਕੇ ਯਾਰ, ਐਵੇਂ ਨਾ ਰੌਲਾ ਪਾਈ ਜਾ।
ਜੇ ਤਾਂ ਨਾ ਘਰੇ ਹੋਈਏ
ਹੂੰ।
ਸਾਗ ਦੀ ਮੰਗਦੀ ਆ ਗਈ।
ਉਦੋਂ ਤਾਂ ਫਿਰ ਇਹਨੇ ਪਕੌੜੇ ਵੀ ਕੱਢੂ, ਸਬਜ਼ੀ ਵੀ ਬਣਾਊ, ਗੋਭੀ ਵੀ ਮਚਾਊ, ਸਾਰਾ ਕੁਝ ਕਰਦਾ।
ਹੂੰ। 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 ਹੂੰ।
ਫਿਰ ਇਹਨੂੰ ਮਸਾਂ ਵੇਲ ਲੱਗਦਾ।
ਹੂੰ, ਫਿਰ ਰਸੋਈ ਚ ਵੜ ਕੇ ਸਾਰੇ ਕੰਮ ਕਰੋਲੇ ਦਿੰਦਾ ਡੈਡੀ।
ਹਾਂ, ਸਾਰਾ ਕਰੋਲਾ ਦੇ ਕੇ ਸਾਰਾ ਕੰਮ ਫੇਰ ਬਾਹਰ ਨਿਕਲਦਾ ਵੀ ਹੁਣ ਘਰੇ ਨਹੀਂ ਕੋਈ ਵੀ, ਬਣਾ ਲਾਂ ਜਿਹੜਾ ਕੋਈ ਬਣਦਾ।
ਹੂੰ। ਫਿਰ ਹੂੰ। ਹੈ ਡੈਡੀ, ਕ- ਸਾਰੇ ਕਰੋਲੇ ਦੇ ਕੇ। ਨਹੀਂ, ਗੋਭੀ ਤਾਂ ਪਈ ਸੀ, ਤੁਸੀਂ ਦੇਖੇ ਨਹੀਂ ਵੀ ਬਣੀ ਪਈ ਆ ਗੋਭੀ?
ਆਲੇ ਮੰਗਤੀ ਆ ਗਈ ਸਾਗ ਵਾਲੀ।
ਸਾਗ ਦਾ ਭਰ ਦੇ।
ਕਿਉਂ?
ਹਾਂ।
ਜਿੱਦੇ ਕਿਤੇ ਮੈਂ ਧਰਿਆ ਉਹਦੇ ਤੂੰ ਲੈ ਜੀ। ਮੈਂ ਕਿਹੜਾ ਧਰਨਾ ਹੈਗਾ, ਮੈਂ ਤਾਂ ਕਿਹੜਾ ਬਹਾਨੇ ਜੇ ਨਾਲ ਹਰੇਕ ਦੇ ਲਿਆਉਣੀ ਆ।
ਹੂੰ।
ਮੈਂ ਤਾਂ ਚਾਰ ਪੰਜ ਘਰਾਂ ਦੇ ਇਦੋਂ ਪਹਿਲਾਂ ਲੈ ਵੀ ਆਈ।
ਹੂੰ।
ਚਾਰ
ਸ਼ਾਬਾਸ਼।
ਹੂੰ।
ਪੰਜ ਜਣਿਆਂ ਨੂੰ ਕਹਿਤਾ ਵੀ ਜਿੱਦੇ ਮੈਂ ਧਰਿਆ ਉਹਦੇ ਲੈ ਜਾਓ, ਜਿੱਦੇ ਮੈਂ ਧਰਿਆ ਉਹਦੇ ਲੈ ਜਾਓ।
ਕਿਉਂ? ਹਾਂ।
ਮੈਂ ਸਾਗ ਧਰਨਾ ਨਹੀਂ, ਮੈਂ ਕਿਸੇ ਨੂੰ ਦੇਣਾ ਨਹੀਂ।
ਹੂੰ।
ਮੈਂ
ਹੂੰ।
ਹੂੰ।
ਸਾਰਾ ਸਿਆਲ ਮੰਗ ਮੰਗ ਕੇ ਸਾਗ ਨਾਲ ਹੀ ਡੰਗ ਲਾ ਲੂੰਗੀ।
ਚੱਕ।
ਚਲੋ ਭਲਾ।
ਧਰਿਆ ਜਾਂਦਾ ਦੇ।
ਹੂੰ। ਇਹਦਾ ਸਾਗ ਦੀ ਸ਼ੌਕੀਨ ਆ ਮੰਮੀ ਵਰਗੀ ਕੋਈ।
ਹੂੰ, ਸਾਗ ਨਾਲ ਹੀ ਖਾਧੀ ਸਭ ਨੇ, ਸਬਜ਼ੀ ਨਾਲ ਤਾਂ ਕਿਸੇ ਨੇ ਨਹੀਂ ਖਾਧੀ ਰੋਟੀ।
ਇਹਦਾ ਫਿਰ ਕੜਾਹੀ ਵੀ ਮਚਾਈ ਹੋਣੀ ਆ।
ਹੂੰ, ਮਾਂ ਦੀ ਕੂਚ ਕੇ ਰੱਖਤਾ ਉਹਦੇ ਸਭ ਕੁਝ ਹੀ, ਪਤਾ ਵੀ ਨਾ ਲੱਗ ਜੇ।
ਕੜਾਹੀ ਤਾਂ ਡੈਡੀ ਨੇ ਜ- ਸਹੀ ਗੱਲ ਆ, ਸਾਰੀ ਸਾਫ਼ ਕਰਤੀ।
ਹੂੰ।
ਹੂੰ।
ਆ ਪਤਾ ਲੱਗੂਗਾ ਵੀ ਬਣਾਈ ਹੈ ਸਭ ਫਲ ਇੱਥੋਂ ਆ ਡੰਕਾ ਤੋਂ ਪਤਾ ਲੱਗਦਾ।
ਨਹੀਂ, ਉਹਦਾ ਆਪ ਹੀ ਦੱਸਤਾ ਵੀ ਡੈਡੀ ਨੇ ਤੈਨੂੰ ਵੀ ਮੈਂ ਗੋਭੀ ਬਣਾਈ ਸੀ, ਮਚਾਤੀ, ਉਹ ਪਈ ਆ ਵਿੱਚ।
ਹੂੰ। ਹੂੰ, ਤੇ ਕੀ ਕਰਨ ਲੱਗ ਗਿਆ ਸੀ? ਚਰਖਾ ਕੱਤਣ ਲੱਗ ਗਿਆ ਸੀ?
ਹੈ ਡੈਡੀ, ਗੋਭੀ ਮਚਾ ਕਿਵੇਂ ਲਈ?
ਗੋਭੀ ਮਚਾ ਲਈ ਨਾ, ਚਰਖਾ ਕੱਤਣ ਲੱਗ ਗਿਆ ਸੀ?
ਉਹ ਲੱਕੜ ਪਾੜਦਾ ਸੀ ਯਾਰ।
ਹਾਂ,
ਲੱਕੜ ਪਾੜਦਾ ਸੀ।
ਫੋਨ ਫਾਨ ਤੇ ਲੱਗਿਆ ਹੋਊ,
ਉਹ ਲੱਕੜ ਪਾੜਦਾ ਸੀ, ਤੁਰਨ ਲੱਗਿਆ ਹੁਣ ਕੀ ਹੁੰਦਾ?
ਹੂੰ।
ਨੱਚਣੀਆਂ ਹੀ ਸੀ ਫਿਰ ਵੀ ਤੂੰ ਉਹਨੂੰ ਜਦ ਬਣਾਉਣ ਹੀ ਲੱਗਾ ਕੋਲੇ ਖੜ ਕੇ ਬਣਾ ਉਹਨੂੰ।
ਹਾਂ।
ਉਹ ਚੰਗਾ, ਚੁੱਪ ਕਰ ਜਾ।
ਲੈ।
ਚੰਗਾ ਚੰਗਾ ਚੰਗਾ।
ਆਹ ਤੇਲ ਹੀ ਆਉਂਦੀ ਹੈ ਲੈ।
ਅੜ ਕੇ ਮੈਂ ਘੰਟੇ ਦੀ ਬੋਲ ਮਾਰੀ ਜਾਂਦੀ ਤਾਂ ਤੂੰ ਇੱਧਰ ਬੜੀ ਫਿਰਦੀ ਆ ਮੈਂ ਸਾਗ ਦੱਸ ਪਹਿਲਾਂ ਡੱਬਾ ਜਿਹਾ ਕਿਵੇਂ ਚੱਕੀ ਫਿਰਦੀ ਆ?
ਹੂੰ
ਆਏਂ ਜਦੋਂ ਅਸੀਂ ਨੌ ਸੱਸ ਘਰੇ ਹੋਇਆ ਕਰਾਂਗੇ, ਐਂ ਬਣਾਇਆ ਕਰਾਂਗੇ।
ਹਾਂ ਲੈ।
ਹੋਰ ਸਾਗ ਲੈਣ ਆਈਆਂ ਨੇ, ਸਾਗ ਪਾ ਦੇ।
ਚੱਕ, ਸਾਗ ਵਾਲੀਆਂ ਆ ਗਈਆਂ ਬੁੜੀਆਂ, ਚੱਕ।
ਲੈ ਤਾਏ ਕਿਉਂ ਤੂੰ ਤੋੜ ਕੇ ਲੈ।
ਕਾਰ ਸੀ ਬਈ ਇਹ ਇਹ ਆਪਣੀ ਆ, ਪਰ ਚੱਕ ਦਿਓ ਕੰਮ ਕਰਾਂ ਹੱਥ ਨੇ ਧੂਈ ਤੇ ਕੰਮ ਆਉਣਾ ਇਹ ਆਪਣੇ।
ਵੜਦਾ ਫਿਰ ਦੇਖੀ ਜਾਊ।
ਬੰਦਾ ਹਜੇ ਰੇੜਾ ਲੈ ਕੇ ਨੇ ਮੁੜਾ, ਡੇਢ ਘੰਟਾ ਹੋ ਗਿਆ ਗਏ ਨੂੰ।
ਬਾਲਣ ਸਾਰਾ ਵੜ
ਹਾਂ, ਜੰਡ ਸਾਰਾ ਲਾਤਾ ਰਵੀ ਨੇ ਉਹਨਾਂ ਨੂੰ।
ਆ ਗਿਆ ਵੀ ਮੈਂ।
ਆ ਗਿਆ, ਆ ਗਿਆ, ਆ ਗਿਆ। ਬਸ ਥੱਲੇ ਪਾਸੇ ਰਿਓ। ਮਿਰਜ਼ ਦੇ ਵਾਂਗੂ ਮੈਂ ਨਹੀਂ ਸੌਣਾ ਜੰਡ ਥੱਲੇ ਕਹਿੰਦਾ। ਜੰਡ ਤਾਂ ਵੜਤਾ, ਹੁਣ ਮਿਰਜ਼ਾ ਕਿੱਥੇ ਜਾਊ ਓਏ? ਓ ਕਹਿੰਦਾ ਜੰਡ ਵੜਤਾ ਤੁਸੀਂ ਤਾਂ। ਇਹ ਕਹਿੰਦੇ ਮਾੜਾ ਹੁੰਦਾ ਜੰਡ ਵੱਢਣਾ ਯਾਰ। ਹੈ ਦੂਜੇ ਵੀਰੇ, ਹੈ ਓਏ? ਉਹ ਨਾਲੇ ਕਹਿੰਦੇ ਜੰਡ ਵੱਢਣਾ ਮਾੜਾ ਹੁੰਦਾ ਹੈ ਰਵੀ, ਨਾਲੇ ਕਹਿੰਦੇ ਮਾੜਾ ਹੁੰਦਾ ਯਾਰ ਜੰਡ ਵੱਢਣਾ।
ਪਹਿਲਾਂ ਮੱਥਾ ਟੇਕਿਆ।
ਮੱਥਾ ਟੇਕਿਆ। ਉਹ ਲੱਡੂਆਂ ਡੱਬਾ ਪਾਸੇ ਕਰ ਲੋ। ਓ ਇੱਧਰ ਦੀ ਸਾਈਡ ਤੋਂ ਨਹੀਂ ਲੰਘਾ ਬਾਈ ਓਏ। ਆਜੋ, ਆਜੋ, ਆਜੋ ਜੀ, ਆਜੋ। ਓ ਲੀਟਰਾ ਭੱਜ ਕੇ ਲਿਆ ਓਏ, ਭੱਜਿਆ ਭੱਜਿਆ। ਕੌਣ ਆ? ਨਿੰਮਾ, ਨਿੰਮਾ ਮੈਂਬਰ, ਮੈਂਬਰ ਸਾਹਿਬ ਆ ਗਏ, ਮੈਂਬਰ ਸਾਹਿਬ ਆ ਗਏ। ਓਹੋ। ਉਹ ਪਰਦੇ ਨਾਲ ਗੱਲ ਕਰਕੇ ਆਊ, ਸੌ ਭਰਦਾ ਹੁੰਦਾ ਯਾਰ ਦੁਕਾਨਦਾਰ ਦਾ। ਆ ਜਾ, ਆ ਜਾ ਓਏ, ਆ ਜਾ ਲੀਟਰ ਓਏ, ਰੇੜਾ ਲਾ ਦੇ ਬੇਕ ਕਰਕੇ ਚਾਚਾ। ਆ ਜਾ ਬਾਈ, ਲਿਆ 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 ਲੀਟਰਾ, ਇਹਨੂੰ ਪਹੀ ਤੇ ਲਾ ਦੇ ਰੇੜੇ ਨੂੰ।
ਨਹੀਂ, ਇਹਨੂੰ ਬੰਨਿਆ ਉਹ ਤੇ ਖੰਭੇ ਨਾਲ ਬੰਨਿਆ ਇਹਨੂੰ।
ਐਂ ਕਰ ਲੱਭੂ, ਉੱਤੇ ਬਹਿ ਜਾ, ਉਹ ਟਿੱਬੀ ਤੱਕ ਗੇੜਾ ਦੇ ਆ ਉਹਨਾਂ ਤਾਂ। ਉਹ ਮੂਤ ਤਾਂ ਲੈਣ ਦੇ ਉਹਨੂੰ, ਇਹ ਵਿੱਚ ਹੀ ਉਹਦਾ ਵਿਚਾਰੇ ਦਾ ਸੜਾਤਾ ਪ੍ਰੋਗਰਾਮ ਕਰਦਾ ਸੀ ਉਹ। ਉਹ ਨਹੀਂ ਰੇੜਾ ਖੜਾਉਣਾ ਵਿਚਾਲੇ, ਆਵਾਜਾਈ ਵੱਧਦਾ। ਚਲੋ ਬਈ ਕਰਾਂ। ਓਏ ਰੇੜਾ ਇੱਥੇ ਹੀ ਲਾ ਲਓ, ਚੱਕ ਲਗੇ ਹੁਣ।
ਮਾੜਾ ਜਿਹਾ ਮਗਰ ਨੂੰ ਕਰ ਲਾ।
ਥੋੜਾ ਮਗਰ ਨੂੰ ਲਾ ਲਓ ਗੱਡੀ ਨੂੰ ਕਰਕੇ। ਆ ਗਿਆ ਟਾਣਾ ਵੀ ਇਧਰੋਂ ਦੇਖ ਕੇ ਗੱਡੀ ਗੁੱਡੀ ਨਾ ਆ ਜਾਏ ਕੋਈ। ਓ ਏ ਬਹੁਤ ਆ ਮੈਂ ਕਹਿੰਦਾ।
ਆ ਜੀਤ ਤੇ ਲੱਤ ਜੀ ਧਰੀ ਆ।
ਆ ਵੀ ਹੁਣ ਲਾ ਦੇ ਫਿਰ, ਲਾ ਦੇ ਬਾ ਠੀਕ ਆ। ਹੁੰਦਾ ਮਾੜਾ ਹੁੰਦਾ ਕਹਿੰਦੇ ਜੰਡ ਵੱਢਣਾ। ਚਲੋ ਸਿੰਦਰਪਾਲ, ਤੈਨੂੰ ਸੀਗਾ ਦਾਹ ਚਲਾਉਣ ਦਾ ਚਾਹ, ਇਹਨੂੰ ਫੜਾ ਤਾਮਲ ਵਾਲੀ ਪੁਸ਼ਪਾ ਵਾਲੀ ਓਏ।
ਆ ਪਰਲੀ ਸਾਈਡ ਵਾਲਾ ਵੀ ਲਾ ਲਾ। ਸਾਰੇ ਹੀ ਲਾ ਲਿਆ।
ਰਵੀ ਨੂੰ ਨਾ ਦਵਾਈ ਦਵਾਉਣੀ ਪੈ ਜੇ ਹੱਥ ਨੇ, ਉਹਦਾ ਸਾਹ ਚੜ ਗਿਆ ਵੱਢਦੇ ਦਾ। ਓਏ ਇੱਕ ਵਾਰੀ ਲੜਾ ਲਓ, ਜਿਹੜਾ ਕੇਰਾਂ ਘਰੇ ਜਾ ਵੜੇ ਉਹਨੇ ਨਹੀਂ ਮੁੜ ਕੇ ਆਉਣਾ, ਸਿੱਧੀ ਗੱਲ ਆ। ਲੱਦ ਲਓ ਇਹਨੂੰ, ਹੁਣ ਤਾਂ ਭਰਿਆ ਗਿਆ ਬਸ। ਕਹਿੰਦੇ ਚਲੋ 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 ਚਲੋ।
ਐ ਵੱਢ ਵੱਢ ਟੋਟੇ ਕਰ ਦੇਣੇ ਆ।
ਉਹ ਮਰਾ ਨਾ ਲਈ, ਗੱਟਾ ਨਾ ਲਵਾ ਲਈ ਨਾਲ ਹੀ। ਬਾ ਲੈ ਗਏ, ਆਹੀ ਰਹਿ ਗਿਆ ਹੁਣ ਤਾਂ। ਨੇ ਉੱਲਰ ਜਾਣਾ ਤੁਸੀਂ ਆਏ ਆਈ ਚੱਲ ਵੜੋ ਯਾਰ। ਮੈਂ ਤਾਂ ਕਹਿੰਦਾ ਇੰਨੇ ਜਾਣੇ ਆ, ਜਿਹੜੀ ਡਾਹਣੀ ਡਿੱਗੀ ਜਾਇਆ ਕਰੂ, ਚੱਕ ਲਿਆ ਕਰੂ ਹਰੇਕ ਬੰਦਾ। ਚਲੋ ਬਈ,
ਇੱਕ, ਦੋ,
ਹਾਂ ਵਾਹ, ਤੁਹਾਡੇ ਚੋਟ ਯਾਰ ਰੱਖ ਦੋ, ਰੱਖ। ਉਹ ਤੁਹਾਡੀ ਭੈਣ ਦੀ ਰੇੜਾ ਉੱਲਰ ਗਿਆ।
ਮੇਰਾ ਰੇੜੇ ਨਾਲ ਕੰਮ ਹੋ ਜਾਣਾ ਸੀ।
ਉਹ ਫਿਰ ਹੁਣ ਜਾਂ ਤਾਂ ਇਹਨੂੰ ਇੱਧਰ ਨੂੰ ਕਰ ਦੋ, ਡਿੱਗ ਨਾ ਪਵੇ।
ਜਾਂ ਮੱਸੇ ਦਾ ਦੋਵੇਂ ਹੀ ਮਾੜੇ ਆ, ਸਹੀ ਗੱਲ ਆ। ਓਏ ਯਾਰ, ਇੰਨਾ ਧੱਕਾ ਲਾਈ ਜਾਂਦੇ ਆ। ਖਿੱਚ ਕੇ ਇੱਥੇ ਜ਼ੋਰ ਲਾ ਦਿਓ। ਆ ਗਏ ਬਈ, ਆ ਗਏ, ਪਹੁੰਚ ਗਈ ਸੰਗਤ। ਉਹ ਪਰਾਂ ਨੂੰ ਰੱਖ। ਲਾਓ ਬਈ ਅੰਦਰ ਹੁਣ। ਆਹ ਦੇਖ ਲਓ, ਜ਼ੋਰ ਹੀ ਲਾਇਆ, ਇੱਥੇ ਹੀ ਖੜ ਗਿਆ ਬੱਸਾਂ।
ਕਰੀ ਹੋਰ ਲਾ ਦੋ ਜੋਰ ਫਿਰ।
ਹੈ
ਮੂੰਹ ਕਰ ਉਧਰ ਨੂੰ, ਮੂੰਹ ਚੜ ਜਾਣਾ।
ਕਮਾ ਲਓ ਫਿਰ, ਚੱਲ ਲਾ ਲਓ ਫਿਰ ਜਰਾ ਹੀ।
ਲਾ ਲਓ ਯਾਰ ਅੰਦਰ ਲਾ ਲਓ। ਬਈ ਉਹ ਆ ਜੁਰਮਾਨਾ ਆਪਾਂ ਨੂੰ ਕੀ ਆ ਵੀ ਜੁਰਮਾਨਾ ਮਾ ਇਹਦਾ।
ਉਹ ਪੂਰੀ ਫੁੱਲ ਆ।
ਬੰਦੇ ਬੰਦੇ ਕਰਾਂ।